ਬੋਗੇ ਦੀ ਕਰ ਜੰਮਿਆ, ਯਦ ਵੰਡਾਇਓ ਪਾਇਆ, ਕਾਲੇ ਚੂੜੀ ਮੇਲਿਆ, ਪਰਬਤ ਲਿਆਇਆ, ਬੈਠਾ ਸ੍ਰੀ ਗੁਰੂ ਗੋਰਖਨਾਥ ਪਾਸ ਕਲੇ ਦੇ ਆਇਆ। ਔਰ ਆ ਕੇ ਤੂੰ ਰਾਸੀ ਧਾਇਆ, ਖੀਰ ਪਰੋਸੇ ਚਾੜੀਆ, ਮਿਠਾਸ ਮਿਠਾਇਆ, ਖਾਦੀ ਖੀਰ ਕੀਤੀ ਚੂਲੀ। ਕਾਲਾ ਬੋ ਬਾਤੀ ਸਮਝਾਇਆ, ਕਾਲਿਆ ਆਸਣ ਨਾ ਜਾਈ, ਛੱਡ ਕੇ ਆਣ ਮਿਲੇ ਪਰਾਇਆ, ਦਾਦੇ ਵਾਲਾ ਮੀਰ ਹੈ ਸੇ ਜੀਵਨ ਗਾਇਆ। ਬਾਮਨ ਹਤਿਆਰੇ ਚੂਲੀ ਖਾਧੀਆ, ਜਿਸ ਧਰੋਹ ਕਮਾਇਆ, ਮਰਾਸੀ ਭੇਤ ਨ ਦਿੱਤਾ, ਪਰਬ ਦਾ ਸਿਰ ਲੋਭ ਦੇ ਜੁੱਤੀ ਮਾਰਦਾ। ਘਰ ਦਾ ਪੇਤੀ ਕਾਲਿਆ, ਤੂੰ ਤੇਗਾਂ ਬਾਮਣ ਮਾਰਦਾ, ਤੇਰਾ ਸੀਸ ਡਿੱਗਿਆ ਤਲੇ ਉੱਠਿਆ ਗਿਆ, ਸੈਕੋਆਂ ਤੇ ਮਾਰਦਾ। ਅੰਤਾਈ ਆਵਾਜ਼ ਕਲਕੂਟ ਚੋਂ ਮੇਰਾ ਸੁਣਿਓ ਬਚਨ ਨਰਵਾਰ ਦਾ। ਮੇਰੀ ਇੱਟ ਮੰਨਣੀ ਨੀਲ ਛੱਡਣਾ, ਥਈ ਚੜਾਵਾ ਦੇਣਾ ਮੀਰ ਨੂੰ, ਬਾਹਮਣ ਨੂੰ ਨਹੀਂ ਦੇਣਾ ਦਰਕਾਰ ਦਾ। ਸੱਚ ਜਾਣਨਾ ਮਰਾਸੀ ਚੁੰਬੜ ਦੇ ਤਵਾਰ ਦਾ। ਬੌਣ ਵੀਰਾਂ ਨੇ ਮੰਨਿਆ, ਪੰਜਾਂ ਪੀਰਾਂ ਨੇ ਮੰਨਿਆ, ਕਲਯੁਗ ਦੇ ਜ਼ਹਿਰੇ ਪੀਰਾਂ ਦੇ ਚਰਨ ਸਿੰਘ ਸਰਦਾਰ ਬਲਜੀਤ ਸਿੰਘ ਤੇ ਕੁਲਦੀਪ ਸਿੰਘ ਦੇ ਪਰਿਵਾਰ ਦੀ ਹੇਲੀ ਲੇਖੇ ਲਾਈ ਪਾਤਸ਼ਾਹ ਮਿਹਰ ਕਰੀ ਦਾਤਿਆ, ਮਾਲ ਬਾੜੀ ਚ ਵਾਧੇ, ਖੇਤੀਬਾੜੀ ਚ ਬਰਕਤਾਂ, ਬੱਚਿਆਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵੀਜ਼ੇ ਬਖਸ਼ਣੇ ਦਾਤਾ। ਸਿਰ ਤੇ ਮਿਹਰ ਹੱਥ ਰੱਖਿਓ ਮਹਾਰਾਜ, ਅਧੂਰੇ ਕਾਰਜ ਪੂਰੇ ਕਰੋ, ਪੁੱਤਰਿਆਂ ਦਾ ਬੇੜਾ ਬੰਨੇ ਲਾਓ ਸ਼ਹਿਨਸ਼ਾਹ, ਮੇਰੀ ਫਰਿਆਦ ਤੇ ਜੇ ਤੇਰੀ।